ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜਾ ਅੱਜ ਆਪਾਂ ਟੌਪਿਕ ਕਰ ਰਹੇ ਹਾਂ, ਉਹ ਹੈ ਨਾਗਰਿਕ ਅਤੇ ਨਾਗਰਿਕਤਾ। ਤੋਂ ਸ਼ੁਰੂ ਕਰਦੇ ਹਾਂ ਜੀ। ਨਾਗਰਿਕਤਾ ਦਾ ਅਰਥ ਤੇ ਪਰਿਭਾਸ਼ਾ। ਨਾਗਰਿਕ ਦਾ ਸ਼ਬਦਿਕ ਅਰਥ ਨਗਰ ਵਿੱਚ ਰਹਿਣ ਵਾਲਾ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਕਿਸੇ ਦੇਸ਼ ਵਿੱਚ ਰਹਿਣ ਵਾਲਾ ਇਨਸਾਨ ਉਸ ਦੇਸ਼ ਦਾ ਨਾਗਰਿਕ ਕਹਿਲਾਉਂਦਾ ਹੈ। ਅਰਸਤੂ ਦੇ ਅਨੁਸਾਰ ਨਾਗਰਿਕ ਉਹ ਵਿਅਕਤੀ ਹੈ ਜਿਸ ਨੂੰ ਰਾਜ ਦੇ ਵਿਚਾਰਾਤਮਿਕ ਅਤੇ ਨਿਆਂਇਕ ਪ੍ਰਸ਼ਾਸਨ ਵਿੱਚ ਭਾਗ ਲੈਣ ਦਾ ਅਧਿਕਾਰ ਹੈ। ਬੈਟਲ ਅਨੁਸਾਰ ਨਾਗਰਿਕ ਕਿਸੇ ਰਾਜ ਦੇ ਉਹ ਮੈਂਬਰ ਹਨ ਜੋ ਆਪਣੇ ਕੁਝ ਕਰਤੱਵਾਂ ਦੁਆਰਾ ਰਾਜ ਨਾਲ ਜੁੜੇ ਹਨ ਅਤੇ ਜੋ ਉਸ ਰਾਜ ਦੀ ਸ਼ਕਤੀ ਅਧੀਨ ਹਨ ਅਤੇ ਇਸ ਤੋਂ ਪ੍ਰਾਪਤ ਹੋਣ ਵਾਲੇ ਲਾਭਾਂ ਵਿੱਚ ਪੂਰੇ ਭਾਈਵਾਲ ਹਨ। ਮਿਲਰ ਅਨੁਸਾਰ ਨਾਗਰਿਕ ਇੱਕ ਰਾਜਨੀਤਿਕ ਸਮਾਜ ਦੇ ਮੈਂਬਰ ਹੁੰਦੇ ਹਨ। ਉਹਨਾਂ ਲੋਕਾਂ ਤੋਂ ਰਾਜ ਬਣਦਾ ਹੈ ਅਤੇ ਵਿਅਕਤੀਗਤ ਅਤੇ ਸਮੂਹਿਕ ਅਧਿਕਾਰਾਂ ਦੀ ਰੱਖਿਆ ਲਈ ਇੱਕ ਸਰਕਾਰ ਦੀ ਸਥਾਪਨਾ ਕੀਤੀ ਜਾਂਦੀ ਹੈ, ਕਰ ਲੈਂਦੇ ਹਨ ਜਾਂ ਉਸ ਦੀ ਸੱਤਾ ਸਵੀਕਾਰ ਕਰ ਲੈਂਦੇ ਹਨ। ਨਾਗਰਿਕ ਅਤੇ ਇਸ ਦੀਆਂ ਕਿਸਮਾਂ। ਨਾਗਰਿਕਤਾ ਪੜ੍ਹਨਾ, ਗੱਗਾ ਪੜ੍ਹਨਾ ਉਰੇ। ਨਾਗਰਿਕਤਾ ਉਹ ਕਾਨੂੰਨੀ ਸੰਬੰਧਾਂ ਦਾ ਨਾਂ ਹੈ ਜੋ ਵਿਅਕਤੀ ਨੂੰ ਉਸ ਰਾਜ ਨਾਲ ਜੋੜਦਾ ਹੈ ਜਿਸ ਦਾ ਉਹ ਮੈਂਬਰ ਹੈ। ਨਾਗਰਿਕਤਾ ਦੀਆਂ ਹੇਠ ਲਿਖੀਆਂ ਕਿਸਮਾਂ ਹਨ। ਜਮਾਂਦਰੂ ਨਾਗਰਿਕਤਾ, ਦੂਸਰਾ ਰਾਜਕ੍ਰਿਤ ਨਾਗਰਿਕਤਾ। ਜਮਾਂਦਰੂ ਨਾਗਰਿਕਤਾ ਜਨਮ, ਜਮਾਂਦਰੂ ਨਾਗਰਿਕਤਾ ਦੀਆਂ ਕਿਸਮਾਂ। ਜਨਮ ਸਿਧਾਂਤ ਜਾਂ ਰਕਤ ਸਿਧਾਂਤ। ਇਸ ਸਿਧਾਂਤ ਦੇ ਅਨੁਸਾਰ ਖੂਨ ਦੇ ਰਿਸ਼ਤੇ ਅਨੁਸਾਰ ਨਾਗਰਿਕਤਾ ਤੈਅ ਹੁੰਦੀ ਹੈ। ਬੱਚੇ ਦੀ ਨਾਗਰਿਕਤਾ ਆਪਣੇ ਪਿਤਾ ਦੀ ਨਾਗਰਿਕਤਾ ਤੋਂ ਤੈਅ ਹੁੰਦੀ ਹੈ। ਜਰਮਨ, ਸਵਿਟਜ਼ਰਲੈਂਡ, ਸਵੀਡਨ ਵਿੱਚ ਇਹ ਸਿਧਾਂਤ ਮਿਲਦਾ ਹੈ।
ਭੂਮੀ ਸਿਧਾਂਤ। ਭੂਮੀ ਸਿਧਾਂਤ ਦੂਜਾ ਪੁਆਇੰਟ। ਇਸ ਸਿਧਾਂਤ ਅਨੁਸਾਰ ਬੱਚੇ ਦੀ ਨਾਗਰਿਕਤਾ ਉਸ ਦੇਸ਼ ਦੀ ਹੋਵੇਗੀ ਜਿਸ ਦੇਸ਼ ਦੀ ਭੂਮੀ 'ਤੇ ਉਹ ਪੈਦਾ ਹੋਇਆ। ਜਾਪਾਨ ਅਤੇ ਅਜ਼ਰਬਾਈਜਾਨ ਵਿੱਚ ਇਹ ਨਾਗਰਿਕਤਾ ਮਿਲਦੀ ਹੈ, ਜਦ ਕਿ ਇੰਗਲੈਂਡ, ਅਮਰੀਕਾ, ਫਰਾਂਸ ਆਦਿ ਦੇਸ਼ਾਂ ਵਿੱਚ ਦੋਵੇਂ ਸਿਧਾਂਤ ਮਿਲਦੇ ਹਨ। ਦੋਹਰੀ ਨਾਗਰਿਕਤਾ ਪ੍ਰਾਪਤ ਹੋਣ 'ਤੇ ਨਾਗਰਿਕਾਂ ਦੇ ਬਾਲਗ ਹੋਣ ਤੱਕ ਉਸ ਉੱਤੇ ਛੱਡ ਦਿੱਤਾ ਜਾਂਦਾ ਹੈ। ਰਾਜਕ੍ਰਿਤ ਨਾਗਰਿਕਤਾ ਦੀਆਂ ਕਿਸਮਾਂ। ਗੱਗਾ ਪੜ੍ਹਨਾ ਰਹੀ ਗੱਗਾ। ਲੰਬਾ ਨਿਵਾਸ। ਲੰਬੇ ਨਿਵਾਸ ਦੇ ਆਧਾਰ 'ਤੇ ਕੁਝ ਦੇਸ਼ਾਂ ਵਿੱਚ ਨਾਗਰਿਕਤਾ ਮਿਲਦੀ ਹੈ, ਜਿਵੇਂ ਸੰਯੁਕਤ ਰਾਜ America, England, Bharat, Japan, Hungary, Netherland ਵਿੱਚ ਇਸ ਉਦੇਸ਼ ਲਈ 5 ਸਾਲਾਂ ਦਾ ਸਮਾਂ ਰੱਖਿਆ ਗਿਆ ਹੈ। ਅਰਜਨਟੀਨਾ, ਸਵਿਟਜ਼ਰਲੈਂਡ ਅਤੇ ਮੈਕਸੀਕੋ ਵਿੱਚ ਇਹ ਸਮਾਂ 2 ਸਾਲ ਦਾ ਹੈ। ਵਿਆਹ ਦੇ ਆਧਾਰ 'ਤੇ ਇਹ ਜੇਕਰ ਕੋਈ ਇਸਤਰੀ ਦੂਸਰੇ ਦੇਸ਼ ਦੇ ਪੁਰਖ ਨਾਲ ਵਿਆਹ ਕਰਵਾ ਲੈਂਦੀ ਹੈ ਤਾਂ ਉਸਦੀ ਨਾਗਰਿਕਤਾ ਖਤਮ ਹੋ ਜਾਂਦੀ ਹੈ ਅਤੇ ਉਸਨੂੰ ਆਪਣੇ ਪਤੀ ਵਾਲੇ ਦੇਸ਼ ਦੀ ਨਾਗਰਿਕਤਾ ਮਿਲ ਜਾਂਦੀ ਹੈ। ਜਾਪਾਨ ਵਿੱਚ ਵਿਦੇਸ਼ੀ ਪੁਰਖ ਜਾਪਾਨੀ ਇਸਤਰੀ ਨਾਲ ਵਿਆਹ ਕਰਾ ਕੇ ਜਾਪਾਨ ਦਾ ਨਾਗਰਿਕ ਬਣ ਜਾਂਦਾ ਹੈ। ਦੇਖੋ, ਦੇਖੋ। ਸਰਕਾਰੀ ਨੌਕਰੀ ਦੇ ਆਧਾਰ 'ਤੇ। ਸਰਕਾਰੀ ਨੌਕਰੀ ਦੇ ਆਧਾਰ 'ਤੇ ਕੁਝ ਦੇਸ਼ਾਂ ਵਿੱਚ ਸਰਕਾਰੀ ਨੌਕਰੀ ਉੱਥੋਂ ਦੇ ਨਾਗਰਿਕਾਂ ਨੂੰ ਹੀ ਦਿੱਤੀ ਜਾਂਦੀ ਹੈ। ਜੇਕਰ ਕੋਈ ਵਿਦੇਸ਼ੀ ਉਹਨਾਂ ਦੇਸ਼ਾਂ ਵਿੱਚ ਸਰਕਾਰੀ ਨੌਕਰੀ ਪ੍ਰਾਪਤ ਕਰ ਲੈਂਦਾ ਹੈ ਤਾਂ ਉਸਨੂੰ ਉੱਥੋਂ ਦੀ ਨਾਗਰਿਕਤਾ ਪ੍ਰਾਪਤ ਹੋ ਜਾਂਦੀ ਹੈ। ਦੇਖ ਸਕਦੇ ਆਪਾਂ ਗੌਰਮੈਂਟ ਜੋਬ। ਪ੍ਰਾਰਥਨਾ ਪੱਤਰ। ਪ੍ਰਾਰਥਨਾ ਪੱਤਰ ਦੁਆਰਾ ਕਿਸੇ ਦੇਸ਼ ਦੁਆਰਾ ਨਿਸ਼ਚਿਤ ਕੀਤੀਆਂ ਕਾਨੂੰਨੀ ਸ਼ਰਤਾਂ ਪੂਰੀਆਂ ਕਰਕੇ ਬਿਨੈ ਪੱਤਰ ਦੁਆਰਾ ਉਸ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਆਹ ਦੇਖ ਸਕਦੇ ਆਪਾਂ, International student path to citizenship.
ਸੈਨਾ ਵਿੱਚ ਭਰਤੀ ਹੋ ਕੇ, ਸੈਨਾ ਵਿੱਚ ਭਰਤੀ ਹੋ ਕੇ, ਕਿਸੇ ਦੇਸ਼ ਦੀ ਸੈਨਾ ਵਿੱਚ ਭਰਤੀ ਹੋ ਕੇ ਵੀ ਉੱਥੋਂ ਦੀ ਨਾਗਰਿਕਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਜਿੱਤ ਦੁਆਰਾ ਹਾਰੇ ਹੋਏ ਦੇਸ਼ਾਂ ਦੀ ਨਾਗਰਿਕਤਾ ਖਤਮ ਹੋ ਜਾਂਦੀ ਹੈ ਅਤੇ ਜਿੱਤੇ ਹੋਏ ਦੇਸ਼ ਦੀ ਨਾਗਰਿਕਤਾ ਪ੍ਰਾਪਤ ਹੋ ਜਾਂਦੀ ਹੈ। ਦੇਖ ਸਕਦੇ ਹੋ ਦਿਖਾਇਆ ਗਿਆ। ਜਾਇਦਾਦ ਖਰੀਦ ਕੇ, ਕਿਸੇ ਜਾਇਦਾਦ ਖਰੀਦ ਕੇ, ਕਈ ਦੇਸ਼ ਜਿਵੇਂ ਪੀਰੂ, ਬ੍ਰਾਜ਼ੀਲ, ਮੈਕਸੀਕੋ ਆਦਿ ਵਰਗੇ ਦੇਸ਼ਾਂ ਵਿੱਚ ਜਾਇਦਾਦ ਖਰੀਦ ਕੇ ਵੀ ਉੱਥੋਂ ਦੀ ਨਾਗਰਿਕਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਦੇਖੋ, ਕਾਰਡ ਬਣਿਆ ਹੋਇਆ ਸਿਟੀਜ਼ਨਸ਼ਿਪ ਬਾਈ ਇਨਵੈਸਟਮੈਂਟ। ਵਿਦਵਾਨਾਂ ਨੂੰ ਨਾਗਰਿਕਤਾ। ਕਈ ਦੇਸ਼ਾਂ ਵਿੱਚ ਵਿਦਵਾਨਾਂ ਨੂੰ ਪਹਿਲ ਦੇ ਆਧਾਰ 'ਤੇ ਨਾਗਰਿਕਤਾ ਦਿੱਤੀ ਜਾਂਦੀ ਹੈ, ਜਿਵੇਂ ਫਰਾਂਸ ਵਿੱਚ ਆਮ ਨਾਗਰਿਕਾਂ ਲਈ 10 ਸਾਲ ਦੀ ਸ਼ਰਤ ਹੈ ਅਤੇ ਵਿਦਵਾਨਾਂ ਲਈ ਇਹ ਸ਼ਰਤ ਸਿਰਫ 1 ਸਾਲ ਦੀ ਹੈ। ਆਹ ਦੇਖ ਸਕਦੇ ਹੋ, ਪਿਕਚਰ ਦੇ ਵਿੱਚ ਲਾਇਆ ਗਿਆ। ਰਾਜਨੀਤਿਕ ਸ਼ਰਨ। ਕਈ ਦੇਸ਼ਾਂ ਦੇ ਨਾਗਰਿਕਾਂ ਨੂੰ ਵਿੱਚ ਉਹਨਾਂ ਦੇਸ਼ਾਂ ਵਿੱਚ ਅਸਧਾਰਨ ਗੜਬੜ ਦੇ ਚਲਦਿਆਂ ਦੂਸਰੇ ਦੇਸ਼ਾਂ ਦੇ ਵਿੱਚ ਰਾਜਨੀਤਿਕ ਸ਼ਰਨ ਦੇ ਕੇ ਵੀ ਨਾਗਰਿਕਤਾ ਦਿੱਤੀ ਜਾਂਦੀ ਹੈ। ਦੇਖ ਸਕਦੇ ਹੋ ਆਪਾਂ ਪਿਕਚਰ ਪੈਂਡਿੰਗ ਫਾਈਲਾਂ ਇਹਦੀ। ਅੱਗੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ। ਨਾਗਰਿਕ ਕੌਣ, ਨਾਗਰਿਕਤਾ ਤੋਂ ਕੀ ਭਾਵ ਹੈ ਜੀ? ਇਹ ਪ੍ਰਸ਼ਨ ਤੁਸੀਂ ਦੇਖ ਲਿਓ। ਨਾਗਰਿਕਾਂ ਦੀਆਂ ਦੋ ਕਿਸਮਾਂ ਕਿਹੜੀਆਂ ਹਨ? ਭੂਮੀ ਸਿਧਾਂਤ 'ਤੇ ਨਾਗਰਿਕਤਾ ਪ੍ਰਾਪਤ ਕਰਨ ਵਾਲੇ ਕੋਈ ਦੋ ਦੇਸ਼ਾਂ ਦੀਆਂ ਉਦਾਹਰਨਾਂ ਦਿਓ। ਕੀ ਕਿਸੇ ਦੇਸ਼ ਦੀ ਸੈਨਾ ਵਿੱਚ ਭਰਤੀ ਹੋ ਕੇ ਉੱਥੋਂ ਦੀ ਨਾਗਰਿਕਤਾ ਪ੍ਰਾਪਤ ਕੀਤੀ ਜਾ ਸਕਦੀ ਹੈ? ਇਹ ਠੀਕ ਹੈ ਜੀ, ਹਾਂ ਠੀਕ ਹੈ ਜੀ। ਮਿਲਾਨ। ਰਕਤ ਸਿਧਾਂਤ 'ਤੇ ਨਾਗਰਿਕਤਾ, 5 ਸਾਲਾਂ ਦੇ ਲੰਮੇ ਨਿਵਾਸ 'ਤੇ ਨਾਗਰਿਕਤਾ, 2 ਸਾਲਾਂ ਦੇ ਲੰਬੇ ਨਿਵਾਸ 'ਤੇ ਨਾਗਰਿਕਤਾ, 1 ਸਾਲ ਦੇ ਲੰਬੇ ਨਿਵਾਸ 'ਤੇ ਨਾਗਰਿਕਤਾ। ਮਿਲਾਨ ਕਰਨਾ ਜੀ, ਮਿਲਾਨ ਕਰੋ ਜੀ। ਰਕਤ ਸਿਧਾਂਤ 'ਤੇ ਨਾਗਰਿਕਤਾ ਮਿਲਦੀ ਹੈਗੀ ਜਾਪਾਨ ਦੇ ਵਿੱਚ, 5 ਸਾਲਾਂ ਦੇ ਲੰਬੇ ਨਿਵਾਸ 'ਤੇ ਨਾਗਰਿਕਤਾ ਦਿੱਤੀ ਅਮਰੀਕਾ ਦੇ ਵਿੱਚ, 2 ਸਾਲ ਦੇ ਲੰਬੇ ਨਿਵਾਸ 'ਤੇ ਨਾਗਰਿਕਤਾ ਦਿੱਤੀ ਹੈਗੀ ਮੈਕਸੀਕੋ ਦੇ ਵਿੱਚ, 1 ਸਾਲ ਦੇ ਲੰਬੇ ਸੰਘਰਸ਼ 'ਤੇ ਵਿਦਵਾਨਾਂ ਨੂੰ ਦਿੱਤੀ ਜਾਂਦੀ ਹੈ ਨਾਗਰਿਕਤਾ ਉਹ ਫਰਾਂਸ ਦੇ ਵਿੱਚ। ਨਾਗਰਿਕਤਾ ਕਿਵੇਂ ਸਮਾਪਤ ਹੁੰਦੀ ਹੈ। ਨਾਗਰਿਕਤਾ ਕਿਵੇਂ ਸਮਾਪਤ ਹੁੰਦੀ ਹੈ? ਯੁੱਧ ਵਿੱਚ ਹਾਰ ਦੁਆਰਾ ਹਾਰੇ ਹੋਏ ਦੇਸ਼ਾਂ ਦੀ, ਲੰਮੀ ਗੈਰ ਹਾਜ਼ਰੀ ਦੇ ਕਾਰਨ, ਦੂਜੇ ਦੇਸ਼ਾਂ ਵਿੱਚ ਵਿਆਹ ਕਰਾ ਲੈਣ ਦੇ ਨਾਲ, ਸਵੈ ਤਿਆਗ ਦੁਆਰਾ, ਦੋਹਰੀ ਨਾਗਰਿਕਤਾ ਦੇ ਕਾਰਨ, ਦੇਸ਼ ਧਰੋਹ ਜਾਂ ਨਿਆਂਪਾਲਿਕਾ ਦੇ ਦੁਆਰਾ। ਨਾਗਰਿਕ ਅਤੇ ਵਿਦੇਸ਼ੀ ਨਾਗਰਿਕਾਂ ਵਿੱਚ ਅੰਤਰ। ਨਾਗਰਿਕਾਂ ਨੂੰ ਸਾਰੇ ਅਧਿਕਾਰ ਪ੍ਰਾਪਤ ਹੁੰਦੇ ਹਨ। ਵਿਦੇਸ਼ੀ ਨੂੰ ਦੂਜੇ ਅਧਿਕਾਰ ਤਾਂ ਪ੍ਰਾਪਤ ਹੁੰਦੇ ਹਨ, ਪਰ ਰਾਜਨੀਤਿਕ ਅਧਿਕਾਰ ਪ੍ਰਾਪਤ ਨਹੀਂ ਹੁੰਦੇ। ਨਾਗਰਿਕਾਂ ਨੂੰ ਸੈਨਾ ਵਿੱਚ ਭਰਤੀ ਹੋਣ ਲਈ ਜ਼ਰੂਰੀ ਕੀਤਾ ਜਾ ਸਕਦਾ ਹੈ। ਠੀਕ ਹੈ, ਭਰਤੀ ਸੈਨਾ ਵਿੱਚ ਜ਼ਰੂਰੀ ਕੀਤਾ ਜਾ ਸਕਦਾ। ਵਿਦੇਸ਼ੀ ਨੂੰ ਸੈਨਾ ਵਿੱਚ ਭਰਤੀ ਹੋਣ ਲਈ ਜ਼ਰੂਰੀ ਨਹੀਂ ਕੀਤਾ ਜਾ ਸਕਦਾ। ਵਿਦੇਸ਼ੀਆਂ ਨੂੰ ਜੋ ਸੈਨਾ ਵਿੱਚ ਭਰਤੀ ਨਹੀਂ ਕੀਤਾ ਜਾ ਸਕਦਾ ਜੀ। ਉਸ ਤੋਂ ਅੱਗੇ ਚੰਗੇ ਨਾਗਰਿਕ ਜਾਂ ਆਦਰਸ਼ ਨਾਗਰਿਕ ਦੇ ਗੁਣ ਕਿਹੜੇ ਹੋ ਸਕਦੇ ਉਹਨਾਂ ਦੇ? ਸਿੱਖਿਆ। ਇੱਕ ਚੰਗੇ ਨਾਗਰਿਕ ਦਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ। ਪੜ੍ਹਿਆ ਲਿਖਿਆ ਇਨਸਾਨ ਹੀ ਚੰਗਾ ਨਾਗਰਿਕ ਸਾਬਤ ਹੋ ਸਕਦਾ ਹੈ, ਜਿਵੇਂ ਦੇਖੋ ਪਿਕਚਰ ਵਿੱਚ ਦਿਖਾਇਆ ਗਿਆ। A man without education is like building without foundation. ਅਧਿਕਾਰਾਂ ਅਤੇ ਕਰਤੱਵਾਂ ਦਾ ਪੂਰਾ ਗਿਆਨ। ਇੱਕ ਚੰਗਾ ਨਾਗਰਿਕ ਨੂੰ ਆਪਣੇ ਦੇਸ਼ ਪ੍ਰਤੀ ਆਪਣੇ ਕਰਤੱਵਾਂ ਅਤੇ ਅਧਿਕਾਰਾਂ ਦਾ ਪੂਰਾ ਗਿਆਨ ਹੁੰਦਾ ਹੈ। ਚੰਗੇ ਨਾਗਰਿਕ ਦਾ ਹੋਣਾ। ਇੱਕ ਚੰਗਾ ਨਾਗਰਿਕ ਵਿੱਚ ਚੰਗੇ ਗੁਣ, ਬਲੀਦਾਨ ਦੀ ਭਾਵਨਾ, ਅਨੁਸ਼ਾਸਨ, ਸਹਿਯੋਗ ਹੋਣੇ ਚਾਹੀਦੇ ਹਨ। ਸੁਚੇਤ ਨਾਗਰਿਕ। ਇੱਕ ਚੰਗਾ ਨਾਗਰਿਕ ਹਰ ਪੱਖੋਂ ਸੁਚੇਤ ਹੋਣਾ ਚਾਹੀਦਾ ਹੈ। ਜਾਤੀ ਅਤੇ ਫਿਰਕੂ ਖੇਤਰੀ ਭਾਵਨਾ ਤੋਂ ਰਹਿਤ। ਇੱਕ ਚੰਗਾ ਨਾਗਰਿਕ ਹਰ ਤਰ੍ਹਾਂ ਦੀਆਂ ਫਿਰਕੂ ਭਾਵਨਾ ਤੋਂ ਰਹਿਤ ਹੋਣਾ ਚਾਹੀਦਾ ਹੈ। ਇੱਕ ਚੰਗੀ ਆਰਥਿਕ ਸਥਿਤੀ। ਇੱਕ ਚੰਗਾ ਨਾਗਰਿਕ ਨੂੰ ਦੇਸ਼ ਦੇ ਵਿਕਾਸ ਵਿੱਚ ਯੋਗਦਾਨ ਪਾਉਣ ਲਈ ਆਰਥਿਕ ਪੱਖੋਂ ਮਜ਼ਬੂਤ ਹੋਣਾ ਚਾਹੀਦਾ ਹੈ।
ਆਧੁਨਿਕ ਤਕਨਾਲੋਜੀ ਅਤੇ ਵਿਕਾਸ ਬਾਰੇ ਭਰਪੂਰ ਜਾਣਕਾਰੀ। ਇੱਕ ਚੰਗੇ ਨਾਗਰਿਕ ਨੂੰ ਆਪਣੇ ਦੇਸ਼ ਦਾ ਹਾਣੀ ਹੋਣਾ ਚਾਹੀਦਾ ਹੈ। ਆਧੁਨਿਕ ਤਕਨਾਲੋਜੀ ਅਤੇ ਕੰਪਿਊਟਰ ਬਾਰੇ ਭਰਪੂਰ ਜਾਣਕਾਰੀ ਹੋਣੀ ਚਾਹੀਦੀ ਹੈ। ਚੰਗੇ ਨਾਗਰਿਕ ਦੇ ਰਾਹ ਵਿੱਚ ਰੁਕਾਵਟਾਂ। ਪਹਿਲਾ ਹੈਗਾ ਆਪਣੇ ਕੋਲ ਅਨਪੜ੍ਹਤਾ। ਇੱਕ ਚੰਗਾ ਨਾਗਰਿਕ ਦੇ ਰਾਹ ਵਿੱਚ ਸਭ ਤੋਂ ਵੱਡੀ ਰੁਕਾਵਟ ਅਨਪੜ੍ਹਤਾ ਹੁੰਦੀ ਹੈ। ਅਨਪੜ੍ਹ ਵਿਅਕਤੀ ਇੱਕ ਚੰਗਾ ਨਾਗਰਿਕ ਸਾਬਤ ਨਹੀਂ ਹੋ ਸਕਦਾ। ਗਰੀਬੀ ਅਤੇ ਆਲਸ। ਗਰੀਬੀ ਅਤੇ ਆਲਸ। ਆਲਸੀ ਨਾਗਰਿਕ ਆਪਣੇ ਜਾਂ ਆਪਣੇ ਸਮਾਜ, ਇੱਥੇ ਆਪਣੇ ਪੜ੍ਹਨਾ, ਆੜਾ ਪੜ੍ਹਨਾ ਮੂਹਰੇ, ਆਪਣੇ ਸਮਾਜ ਅਤੇ ਦੇਸ਼ ਦੀ ਕਦੀ ਵੀ ਉੱਨਤੀ ਨਹੀਂ ਕਰ ਸਕਦਾ। ਇਸੇ ਤਰ੍ਹਾਂ ਗਰੀਬ ਆਪਣੇ ਆਪ ਵਿੱਚ ਹੀ ਇੱਕ ਵੱਡੀ, ਬਹੁਤ ਵੱਡੀ ਲਾਹਨਤ ਮੰਨੀ ਗਈ ਹੈ। ਧਾਰਮਿਕ ਕੱਟੜਤਾ। ਧਾਰਮਿਕ ਕੱਟੜਤਾ। ਜਿਸ ਦੇਸ਼ ਵਿੱਚ ਧਾਰਮਿਕ ਪੱਖੋਂ ਕੱਟੜ ਨਾਗਰਿਕ ਹੋਣ, ਉਹ ਦੇਸ਼ ਕਦੀ ਤਰੱਕੀ ਨਹੀਂ ਕਰ ਸਕਦਾ। ਬੇਰੁਜ਼ਗਾਰੀ। ਬੇਰੁਜ਼ਗਾਰੀ ਦੇਸ਼ ਦੀ ਉੱਨਤੀ ਅਤੇ ਤਰੱਕੀ ਦਾ ਸਭ ਤੋਂ ਵੱਡਾ ਰੋੜਾ ਹੁੰਦੇ ਹਨ। ਨਾਗਰਿਕਾਂ ਦੇ ਰਸਤੇ ਵਿੱਚ ਦੀਆਂ ਨਾਗਰਿਕਤਾ ਦੇ ਰਸਤੇ ਦੀਆਂ ਰੁਕਾਵਟਾਂ ਦੂਰ ਕਰਨ ਲਈ ਕੁਝ ਸੁਝਾਅ: ਸਿੱਖਿਆ ਦਾ ਪ੍ਰਸਾਰ, ਬੁਨਿਆਦੀ ਲੋੜਾਂ, ਰੋਟੀ, ਕੱਪੜਾ, ਮਕਾਨ ਦੀ ਪੂਰਤੀ, ਚੰਗੇ ਰਾਜਨੀਤਿਕ ਦਲ, ਅਵਸਰ ਦੇ ਮੌਕੇ, ਸਿਹਤ ਕੇਂਦਰਾਂ ਦੀ ਸਥਾਪਨਾ, ਸਮਾਜ ਸੁਧਾਰ ਲਹਿਰਾਂ, ਅਧਿਕਾਰਾਂ ਦੀ ਸਮਾਨਤਾ, ਆਧੁਨਿਕ ਸੋਚ। ਸਿੱਟਾ: ਭਾਰਤ ਵਿੱਚ ਇਕਹਿਰੀ ਨਾਗਰਿਕਤਾ ਦਿੱਤੀ ਗਈ ਹੈ। ਲੋੜ ਪੈਣ 'ਤੇ ਭਾਰਤੀ ਸੰਸਦ ਇਸ ਵਿੱਚ ਸੋਧ ਕਰ ਸਕਦੀ ਹੈ। ਉਪਰੋਕਤ ਸੁਝਾਵਾਂ ਦੀ ਮਦਦ ਨਾਲ ਚੰਗੀ ਨਾਗਰਿਕਤਾ ਸਥਾਪਿਤ ਕੀਤੀ ਜਾ ਸਕਦੀ ਹੈ, ਤਾਂ ਜੋ ਦੇਸ਼ ਦਾ ਸਰਬਪੱਖੀ ਵਿਕਾਸ ਹੋ ਸਕੇ। ਪ੍ਰਸ਼ਨ ਦਾ ਜੀ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ, ਨੋਟ ਕਰ ਲੈਣੇ ਤੁਸੀਂ। ਨਾਗਰਿਕਤਾ, ਨਾਗਰਿਕ ਦੇ ਸ਼ਬਦਿਕ ਅਰਥ ਦੱਸੋ। ਨਾਗਰਿਕਤਾ ਦੀ ਕੋਈ ਇੱਕ ਪਰਿਭਾਸ਼ਾ ਲਿਖੋ। ਨਾਗਰਿਕਤਾ ਕਿਵੇਂ ਸਮਾਪਤ ਹੋ ਸਕਦੀ ਹੈ? ਇੱਕ ਪੱਖ ਦੱਸੋ। ਨਾਗਰਿਕ ਅਤੇ ਵਿਦੇਸ਼ੀ ਨਾਗਰਿਕ ਵਿੱਚ ਇੱਕ ਅੰਤਰ ਦੱਸੋ। ਅੰਤਰ ਪੜ੍ਹਨਾ ਇੱਥੇ, ਅੰਤਰ ਨਹੀਂ, ਅੰਤਰ।
ਅੰਤਰ ਪੜ੍ਹਨਾ। ਕੀ ਚੰਗਾ ਨਾਗਰਿਕ ਸਿੱਖਿਅਤ ਹੋਣਾ ਜ਼ਰੂਰੀ ਹੈ? ਇਹ ਪ੍ਰਸ਼ਨ ਹੈ ਜੀ। ਮਿਲਾਨ। ਚੰਗੇ ਨਾਗਰਿਕ ਨੂੰ ਆਪਣੇ ਕਰਤੱਵਾਂ ਦਾ ਪੂਰਾ ਗਿਆਨ ਹੋਣਾ ਚਾਹੀਦਾ ਹੈ। ਠੀਕ, ਹੋਣਾ ਚਾਹੀਦਾ ਗਾ। ਠੀਕ ਹੈ। ਇਹ ਗਰੀਬੀ ਚੰਗੇ ਨਾਗਰਿਕ ਦਾ ਇੱਕ ਗੁਣ ਹੈ। ਠੀਕ ਹੈ, ਇਹ ਗਲਤ ਆ। ਨਾਗਰਿਕਤਾ, ਆਦਰਸ਼ ਨਾਗਰਿਕਤਾ ਪ੍ਰਾਪਤ ਕੀਤੀ ਜਾ ਸਕਦੀ। ਠੀਕ ਹੈ ਜੀ, ਚੰਗੇ ਨਾਗਰਿਕ ਬਣਿਆ ਜਾ ਸਕਦਾ ਗਾ। ਠੀਕ ਹੈ, ਚੰਗੇ ਨਾਗਰਿਕ ਨੂੰ ਆਪਣੇ ਅਧਿਕਾਰਾਂ ਦਾ ਪੂਰਾ ਗਿਆਨ ਹੋਣਾ ਚਾਹੀਦਾ। ਧੰਨਵਾਦ। ਇਹ ਸੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।